ਖੰਨਾ ਦੇ ਨੇੜਲੇ ਪਿੰਡ ਕਲਾਲ ਮਾਜਰਾ ਵਿਖੇ ਸ਼ਾਰਟ ਸਰਕਟ ਕਾਰਨ ਅੱਗ ਲੱਗ ਗਈ, ਜਿਸ ਦੇ ਵਿੱਚ ਇੱਕ ਵਿਅਕਤੀ ਬੁਰੀ ਤਰ੍ਹਾਂ ਨਾਲ ਝੁਲਸ ਗਿਆ, ਜਿਸ ਨੂੰ ਇਲਾਜ ਦੇ ਲਈ ਖੰਨਾ ਸਿਵਲ ਹਸਪਤਾਲ ਲਿਆਂਦਾ ਗਿਆ ਅਤੇ ਉਸ ਨੂੰ ਉੱਥੋਂ ਇਲਾਜ ਦੇ ਅੱਗੇ ਰੈਫਰ ਕਰ ਦਿੱਤਾ ਗਿਆ। ਡਾਕਟਰ ਅਨੁਸਾਰ ਮਰੀਜ਼ 100% ਤੱਕ ਝੁਲਸ ਚੁੱਕਾ ਹੈ ਅਤੇ ਜਿਸ ਨੂੰ ਅੱਗੇ ਰੈਫਰ ਕੀਤਾ ਗਿਆ ਹੈ।
ਹਾਂਜੀ ਸਰ, ਕੀ ਨਾਮ ਹੈ ਸਰਪੰਚ ਸਾਹਿਬ ਆਪਣਾ?
ਏਕਮ ਸਿੰਘ ਜੀ, ਪਿੰਡ ਕਲਾਲ ਮਾਜਰਾ।
ਤੁਸੀਂ ਮੌਜੂਦਾ ਸਰਪੰਚ ਹੋ ਜੀ?
ਹਾਂਜੀ, ਮੌਜੂਦਾ।
ਸਰਪੰਚ ਸਾਹਿਬ, ਜਿਹੜਾ ਇੱਕ ਵਾਕਿਆ ਹੋਇਆ ਤੁਹਾਡੇ ਪਿੰਡ ਦੇ ਵਿੱਚ, ਗੁਆਂਢ ਦੇ ਵਿੱਚ ਬੰਦੇ ਦਾ ਅਗਨੀਜਨ ਹੋਇਆ ਵਾ, ਕੀ ਘਟਨਾ ਵਾਪਰੀ ਸਰ ਇਹ?
ਹਾਂਜੀ ਹਾਂਜੀ। ਇਹ ਘਟਨਾ 9:30 ਵਜੇ ਦੀ ਆ, 9:45 ਦੀ ਜੀ। ਮੈਂ ਘਰੇ ਸੀਗਾ ਅਤੇ ਮੇਰੇ ਕੋਲ ਬਾਹਰੋਂ ਇੱਕ ਦੋ ਬੰਦੇ ਆਏ ਭੱਜ ਕੇ, ਕਹਿੰਦੇ ਵੀ ਅੱਗ ਨਿਕਲ ਰਹੀ ਆ, ਧੂੰਆਂ ਨਿਕਲ ਰਿਹਾ।
ਹੂੰ।
ਚਲੋ ਉਹਦੇ ਕਾਰਨ ਜਾਨੂ ਆ ਮੁੰਡੇ ਆਪਣੇ ਉੱਪਰ ਕੰਮ ਚੱਲ ਰਿਹਾ ਮਿਸਤਰੀਆਂ ਦਾ, ਉਹਨਾਂ ਨੇ ਉੱਥੋਂ ਸਾਡੇ ਤੋਂ ਪਹਿਲਾਂ ਦੇਖ ਲਏ ਸੀ। ਉਹ ਮੁੰਡਾ ਕੰਧ ਟੱਪ ਕੇ ਆਇਆ ਅਤੇ ਉਹਨੇ ਅੰਦਰ ਆ ਕੇ ਇਹਦੀ ਅੱਗ ਬੁਝਾਈ ਮੁੰਡੇ ਦੀ। ਅਤੇ ਉਹ ਤੋਂ ਬਾਅਦ ਜਦੋਂ ਅਸੀਂ ਆਏ ਤਾਂ ਦੇਖਿਆ ਤਾਂ ਇਹਨੂੰ ਪੂਰੀ ਅੱਗ ਚੜ੍ਹੀ ਪਈ ਸੀਗੀ, ਕਹਿਣ ਦਾ ਮਤਲਬ। ਅਤੇ ਉਹਦੇ 'ਤੇ ਅਸੀਂ ਪਾਣੀ ਪੂਣੀ ਪਾਇਆ, ਬੁਝਾਤੀ ਉਹ ਤਾਂ। ਫਿਰ ਇਹਨੂੰ ਉੱਥੇ ਬਿਠਾਇਆ, ਇਹਦੇ ਜਿਹੜੇ ਕੱਪੜੇ ਕੁੱਪੜੇ ਲੱਗੇ ਹੋਏ ਸੀ ਉਹਨੂੰ ਅਸੀਂ ਉਹ ਕਰਿਆ, ਵੱਢ ਵੁੱਢ ਕੇ ਉਹਦਾ ਤੌਲੀਆ ਤੁਲੀਆ ਲਪੇਟ ਕੇ ਫਿਰ ਅਸੀਂ 108 ਨੰਬਰ 'ਤੇ ਫਿਰ ਐਂਬੂਲੈਂਸ ਨੂੰ ਫੋਨ ਕਰਿਆ ਅਤੇ ਐਂਬੂਲੈਂਸ ਸਾਡੇ ਕੋਲ 10 ਮਿੰਟ ਦੇ ਵਿੱਚ ਪਹੁੰਚ ਗਈ ਅਤੇ ਉਹਨਾਂ ਨੇ ਫਿਰ ਇਹਨਾਂ ਨੂੰ ਮਲੋਹ ਲੈ ਕੇ ਗਿਆ, ਮਲੋਹ ਵਾਲਿਆਂ ਨੇ ਖੰਨੇ ਰੈਫਰ ਕਰਤਾ।
108 ਨੰਬਰ 'ਤੇ।
ਹੁਣ ਉੱਥੋਂ ਦੇਖੋ ਵੀ ਕਿੱਥੇ ਦਾ ਪਰਚਾ ਕੱਟਿਆ, ਚੰਡੀਗੜ੍ਹ ਦਾ ਪਰਚਾ ਕੱਟਤਾ।
ਚੰਡੀਗੜ੍ਹ ਲੈ ਗਏ।
ਹੁਣ ਉੱਥੇ ਜੋ ਵੀ ਇਹਦਾ ਇਲਾਜ ਆ ਉਹ ਸਹੀ ਢੰਗ ਨਾਲ
ਚੱਲ
ਤੇ ਕਾਰਨ ਪਤਾ ਲੱਗਿਆ ਕੀ ਕਾਰਨ ਲੱਗੀ ਸੀ ਅੱਗ ਦਾ?
ਚੱਲ ਰਿਹਾ।
ਸ਼ੋਰਟ ਸਰਕਟ ਆ ਜੀ।
ਸ਼ੋਰਟ ਸਰਕਲ ਇਹ ਕਹਿ ਰਹੇ ਨੇ ਵੀ ਤਾਰਾਂ ਤੂਰਾਂ ਨਾਲ ਕੋਈ ਆਪਣੇ ਸਟਾਰਟਰ ਦੀਆਂ ਤਾਰਾਂ ਸੀਗੀਆਂ, ਉਹਦੇ ਨਾਲ ਕੋਈ ਛੇੜਛਾੜ ਕਰ ਰਿਹਾ ਸੀ, ਉਹਦੇ ਨਾਲ ਸ਼ਾਰਟ ਸਰਕਟ ਹੋ ਗਿਆ ਜੀ, ਉਹਦੇ ਕਾਰਨ ਅੱਗ ਲੱਗ ਗਈ ਹੈ।
ਕੀ ਕੰਮ ਕੀ ਕਰਦਾ ਸੀ?
ਕੰਮ ਇਹ ਪਲੰਬਰ ਦਾ ਕਰਦਾ ਜੀ।
ਤੇ ਮੈਰਿਡ ਸੀ ਇਹਦਾ?
ਹਾਂਜੀ, ਮੈਰਿਡ, ਇੱਕ ਬੱਚਾ ਵੀ ਹੈ ਇਹਨਾਂ ਦਾ, ਮੁੰਡਾ।
ਬੱਚੇ ਵਗੈਰਾ? ਬੱਚੇ ਕਿਹੜੇ ਪਿੰਡ 'ਚ, ਕਿੱਥੇ ਵਿਆਹਿਆ ਸੀ?
ਇਹ ਹਰਿਓਂ ਪਿੰਡ ਜੀ।
ਅੱਛਾ, ਤੇ ਫੈਮਿਲੀ ਵਗੈਰਾ ਜੀ ਕੋਲ ਹੈ, ਘਰੇ ਸੀ?
ਫੈਮਿਲੀ ਕੋਈ ਨਹੀਂ ਸੀ ਘਰੇ, ਇਕੱਲਾ ਹੀ ਸੀਗਾ। ਫੈਮਿਲੀ ਇਹਨਾਂ ਦੇ ਕੱਲ੍ਹ ਪਰਸੋਂ ਦੇ ਜਵਾਕਾਂ ਦੀਆਂ ਛੁੱਟੀਆਂ ਕਾਰਨ ਆਪਣੇ ਪੇਕੀ ਗਏ ਹੋਏ ਨੇ।
ਅੱਛਾ, ਤੇ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੀ ਇਹ ਘਟਨਾ ਵਾਪਰੀ ਹੈ ਕਿ ਸ਼ਾਰਟ ਸਰਕਟ ਹੀ ਲੱਗਦਾ?
ਹਾਂਜੀ। ਹਾਂਜੀ, ਸ਼ਾਰਟ ਸਰਕਲ ਹੀ ਹੈ ਜੀ, ਕੋਈ ਹੋਰ ਇਹੋ ਜਿਹਾ ਮਸਲਾ ਨਹੀਂ ਹੈ ਇਹਦਾ, ਕੋਈ ਐਡੀ ਗੱਲਬਾਤ ਨਹੀਂ ਹੈ।
ਕੋਈ ਹੋਰ ਪਰਿਵਾਰਿਕ ਸਦੱਸਿਆ ਕੋਈ ਆਇਆ ਇੱਥੇ?
ਨਹੀਂ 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 ਨਹੀਂ, ਕੋਈ ਇਹੋ ਜਿਹਾ ਕੋਈ ਇਹਨਾਂ ਦਾ ਵਧੀਆ ਰਲ ਮਿਲ ਕੇ ਰਹਿਣ ਵਾਲਾ ਬੰਦਾ ਇਹ, ਕੋਈ ਇਹੋ ਜਿਹੀ ਗੱਲ ਨਹੀਂ, ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਇਹਦਾ।
ਤੇ
ਭਤੀਜੇ ਤਾਂ ਐਂ।
ਹਾਂ, ਕੀ ਨਾਮ ਹੈ?
ਗੁਰਤੇਜ ਸਿੰਘ।
ਗੁਰਤੇਜ ਸਿੰਘ ਜੀ, ਕੌਣ ਸੀ ਜਿਨ੍ਹਾਂ ਦੇ ਆ ਬਰਨ ਹੋਇਆ?
ਚਾਚਾ ਜੀ ਨੇ ਆਪਣਾ ਜੀ।
ਕਿੱਥੇ ਹੋਇਆ, ਕਿੱਥੇ ਹੈ?
ਘਰੇ ਹੀ ਉਹਨਾਂ ਦੇ।
ਕਿਸ ਤਰ੍ਹਾਂ ਹੋਇਆ, ਕਿਸ ਤਰ੍ਹਾਂ?
ਆਪਾਂ ਨੂੰ ਆਂਢੀਆਂ ਗੁਆਂਢੀਆਂ ਦਾ ਪਤਾ ਲੱਗਿਆ, ਕਰੰਟ ਨਾਲ ਹੋਇਆ ਜੀ ਕਹਿੰਦੇ।
ਇਹ ਕਰੰਟ ਨਾਲ ਹੋਇਆ?
ਹਾਂਜੀ।
ਘਰੇ ਇਕੱਲੇ ਸੀ?
ਹਾਂਜੀ।
ਹੋਰ ਕੌਣ ਆ ਫੈਮਿਲੀ ਚ ਇਹਨਾਂ ਦੇ?
ਇਹਨਾਂ ਦੀ ਵਾਈਫ ਆਈ ਤੇ ਇਹਨਾਂ ਦਾ ਬੇਟਾ ਹੈ।
ਅੱਛਾ, ਉਹ ਇੱਥੇ ਘਰ 'ਚ ਹੈ ਨਹੀਂ ਸੀ?
ਉਹ ਆਪਣੇ ਉੱਥੇ ਗਏ ਹੋਏ ਨੇ ਪੇਕੇ ਜੀ।
ਕਿਹੜੀ ਜਗ੍ਹਾ?
ਆ ਹਰਿਓਂ ਕਲਾਂ ਪਿੰਡ ਆ ਜੀ।
ਇਹ ਕਦੋਂ ਦਾ ਵਾਕਿਆ ਕਦੋਂ?
ਸੁਰਜੀਤ ਸਿੰਘ ਜੀ।
ਕਿੰਨੀ ਕੁ ਉਮਰ, ਕਿੰਨੀ ਕੁ ਇਹਨਾਂ ਦੀ?
ਹੋਊਗੀ ਜੀ 40 42 ਸਾਲ ਦਾ ਜਿਹੜਾ।
ਇਹ ਕਦੋਂ ਹੋਇਆ, ਕਦੋਂ ਵਾਕਿਆ ਕਦੋਂ ਹੋਇਆ?
ਸਵੇਰੇ ਹੀ ਹੋਇਆ ਜੀ।
ਅੱਜ ਸਵੇਰੇ?
ਹਾਂਜੀ।
ਤੇ ਇੱਥੇ ਲੈ ਕੇ ਕੌਣ ਆ ਕੇ ਹਸਪੀਟਲ?
ਮੈਂ ਲੈ ਕੇ ਆਈ ਨਾਲ ਐਂਬੂਲੈਂਸ ਦੇ ਵਿੱਚ।
ਡਾਕਟਰ ਸਾਹਿਬ, ਇੱਕ ਸਵੇਰੇ ਇੱਕ ਪੇਸ਼ੈਂਟ ਆਇਆ ਸੀ, ਅਗਨੀਜਨ ਹੋਇਆ ਸੀ, ਤਾਂ ਕਿਸ ਤਰ੍ਹਾਂ ਦੀ ਸਥਿਤੀ ਸੀ ਉਹਦੀ?
ਹਾਂਜੀ। ਹਾਂਜੀ, ਇੱਕ ਬਰਨਸ ਦਾ ਪੇਸ਼ੈਂਟ ਸਾਡੇ ਕੋਲ ਆਇਆ ਸੀਗਾ। ਇਲੈਕਟ੍ਰਿਕ ਬਰਨ ਸੀਗੇ, ਜੋ ਉਹਦੇ ਨਾਲ ਦੇ ਅਟੈਂਡੈਂਟ ਨੇ ਸਾਨੂੰ ਦੱਸਿਆ ਵੀ ਘਰੇ ਸ਼ਾਇਦ ਉਹ ਕੁਛ ਮੀਟਰ ਦੇ ਨਾਲ ਕੋਈ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਜਿਸ ਟਾਈਮ ਬਰਨਸ ਹੋਏ। ਸਾਡੇ ਕੋਲ ਪੇਸ਼ੈਂਟ ਜਦੋਂ ਆਇਆ ਤਾਂ ਆਲਮੋਸਟ 100% ਬਰਨ ਸੀਗੇ ਅਤੇ ਉਹਨੂੰ ਮੁੱਢਲਾ ਇਲਾਜ ਦਿੱਤਾ ਗਿਆ, ਬਟ ਕਿਉਂਕਿ 100% ਦੇ ਆਸ-ਪਾਸ ਬਰਨ ਸੀਗੇ ਤਾਂ ਅਸੀਂ ਉਹਨੂੰ ਬਰਨਸ ਯੂਨਿਟ 'ਚ ਕੇਅਰ ਦੀ ਲੋੜ ਸੀਗੀ, ਜਿਹਦੇ ਕਰਕੇ ਉਹਨੂੰ ਵੱਡੇ ਹਸਪਤਾਲ ਵਿੱਚ ਹਾਇਰ ਸੈਂਟਰ ਵਿੱਚ ਸ਼ਿਫਟ ਕਰਨ ਲਈ ਰੈਫਰ ਕਰ ਦਿੱਤਾ ਗਿਆ।
ਸਰ, ਕਿਸ ਤਰ੍ਹਾਂ ਲੱਗਦਾ ਕਿ ਉਮੀਦ ਹੈ ਕੁਛ ਉਹਨੂੰ?
ਪੇਸ਼ੈਂਟ ਜਦੋਂ ਇੱਥੋਂ ਗਿਆ ਵੈਸੇ ਸਟੇਬਲ ਸੀਗਾ, ਅਗਰ ਇਨਫੈਕਸ਼ਨ ਵਗੈਰਾ ਦਾ ਕੰਟਰੋਲ ਰਹੇਗਾ ਤਾਂ ਸ਼ਾਇਦ ਪੇਸ਼ੈਂਟ ਸੇਵ ਹੋ ਸਕਦਾ।
ਸਰ, ਉਹਦੀ ਫੈਮਿਲੀ ਮੈਂਬਰ ਹੋਇਆ, ਪੁਲਿਸ ਦੁਆਰਾ ਉਹਦੇ ਦੁਆਰਾ?
ਸਾਡੇ ਕੋਲ ਜਿਸ ਟਾਈਮ ਇੱਥੇ ਆਏ ਸੀ ਤਾਂ ਪੇਸ਼ੈਂਟ ਦੇ ਨਾਲ ਫੈਮਿਲੀ ਮੈਂਬਰਸ ਨਹੀਂ ਸੀ, ਉਹਦੇ ਨੇਬਰਸ ਸੀਗੇ ਅਤੇ ਉਹਨਾਂ ਦੇ ਨੇਬਰਸ ਨੇ ਸਾਨੂੰ ਇਹ ਦੱਸਿਆ ਸੀ ਉਹਨਾਂ ਨੇ ਫੈਮਿਲੀ ਮੈਂਬਰਸ ਨੂੰ ਇਨਫੋਰਮ ਕਰਤਾ, ਬਟ ਟਾਈਮ ਦੇਖਦੇ ਹੋਏ ਕਿ ਪੇਸ਼ੈਂਟ ਨੂੰ ਬਚਾਉਣਾ ਜ਼ਰੂਰੀ ਹੈ ਤਾਂ ਇੱਕ ਵਾਰੀ ਅਸੀਂ ਉਹਦੇ ਨੇਬਰਸ ਦੇ ਨਾਲ ਹੀ ਉਹਨਾਂ ਨੂੰ ਹਾਇਰ ਸੈਂਟਰ ਭੇਜਤਾ ਸੀ। ਫੈਮਿਲੀ ਮੈਂਬਰਸ ਸਾਡੇ ਕੋਲ ਉਸ ਟਾਈਮ ਤੱਕ ਅਪਰੋਚ ਨਹੀਂ ਕੀਤੀ ਸੀ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर 5 स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।